ਸਾਰੇ ਸਮਰਦਾ ਵਸਿਆ ਨੂੰ ਪੰਜਾਬ ਕਰਸਿਆ ਦੇਸ਼ ਵਾਸੀਆਂ ਨੂੰ ਸੰਪਰਕਰ ਦੇ ਬਹੁਤ ਬਹੁਤ ਮੁਬਾਰਕਾਂ ਖਾਸ ਕਰਕੇ ਉਹ ਬੱਚਾ ਉਹਨਾਂ ਬੱਚਿਆਂ ਨੂੰ ਮੁਬਾਰਕਾਂ ਉਹਨਾਂ ਸੰਪਰਕਰ ਸਾਰਾ ਪਰਵਾਹ ਜਿਨ੍ਹਾਂ ਦੇ ਸੰਕਾ ਸੇ ਜਾਤ ਕੋ ਰਿਆ ਇੱਕ ਜਾਦੀ ਮਾਨ ਇੱਕ ਸਾਰਾ ਐਕੀਕ ਬਾਕਰ ਸੰਦੇ ਹੈ ਇਹ ਘਰਾਂ ਦੇ ਤਿੰਨ ਬੱਚਿਆਂ ਜਿਹੜੀਆਂ ਬਿਮਾਰ ਹੋ ਜਾਂਦੀਆਂ ਸਨ ਚਲੋ ਉਹਨਾਂ ਨੂੰ ਐਂਬੂਲੈਂਸ ਨਾਲ ਲੈ ਕੇ ਜਾਇਆ ਸੀ ਹਸਪਤਾਲ ਪਰ ਡਾਕਟਰ ਨੇ ਉਹਨਾਂ ਨੂੰ ਲੋਕਸ ਕਰਨੇ ਜਾਂ ਗਿਆ ਕਿ ਇਹਦਾ ਨਹੀਂ ਮਾਮਲਾ ਜਿਹੜੇ ਤਿੰਨ ਬੱਚੇ ਸੀਗੇ ਉਹ ਦਵਾਈ ਕਰਦੀ ਕਰਕੇ ਥੋੜਾ ਜਿਹਾ ਪੀਆ ਦੇਖੋ ਕਿਸੇ ਨੇ ਉਹਨਾਂ ਨੂੰ ਹਸਪਤਾਲ ਲਿਆ ਉਹਨੋਂ ਬੇਖੋ ਠੀਕ ਹੈ ਗਿਆ ਇਹ ਰਹਿ ਗਿਆ ਫੋਟੋ ਪਾਓ ਇਹ ਮੱਕੜ ਡਿਊਟੀ ਦੇ ਡਾਕਟਰ ਜੀ ਨੇ ਮੈਨੂੰ ਲੋਕ ਅਗੇ ਕਹਿੰਦਾ ਮੈਨੂੰ ਇਨਫੋਰਮੇਸ਼ਨ ਦੇਣੀ ਹੈ ਬਾਹਰ ਚ ਨੂੰ ਹਸਪੀਟਲ ਲੱਗੇ ਜਾਣਾ ਤੇ ਕੀ ਇਹ ਸਹੀ ਹੈ ਜੀ ਨਹੀਂ ਮੇਰੇ ਕੋਈ ਅਸਟਾਚ ਇਹਦਾ ਬੇਸਿਕ ਦੇ ਨਾਲ ਹੀ ਆਪਾਂ ਨੂੰ ਇਨਫੋਰਸਟ ਦੇ ਦੀ ਜਿਹੜੀ ਉਹਨਾਂ ਨੂੰ ਮਿਲ ਗਈ ਸੀ ਸਾਡੇ ਵਿੱਚ ਕੁਮਾਰਾ ਡਿਊਟੀ ਹੈ ਉਹ ਲੋਕ ਕਿਸ ਬਤਾ ਮੇਰਾ ਨਾਮ ਹੀ ਨਵਜੀਤ ਸਿੰਘ ਹੈ ਕਿਹੜੀ ਪੋਸਟ ਤੇ ਆ ਮੈਂ ਫਾਰਮੇਸੀ ਆਫੀਸਰ ਕਿੰਨ ਸਿਵਲ ਡਿਊਟੀ ਲੱਗੀ ਹੈ ਤੁਹਾਡੀ ਮੇਰੀ ਇੱਥੇ ਇੰਡੀਪੈਂਡੈਂਸ ਦੇ ਤੇ ਲੱਗੀ ਆ ਦਾਣਾ ਮੰਡੀ ਸੋਨਰ ਵਾਲਾ ਵਿੱਚ ਇੱਥੇ ਆਪਣੇ ਫੇਟ ਦੇ ਦੌਰਾਨ ਚਾਰ ਬੱਚੇ ਫੇਟ ਹੋ ਗਏ ਸੀ ਜਿਸ ਤੋਂ ਇੱਕ ਦੀ ਜ਼ਿਆਦਾ ਸੀਰੀਅਸ ਸੀ ਉਹਨੂੰ ਹਾਰਟ ਦੀ ਪ੍ਰੋਬਲਮ ਵੀ ਦੱਸੀ ਗਈ ਸੀ ਥੋੜੀ ਤੇ ਉਹਨੂੰ ਮੁੱਢਲੀ ਸਹਾਇਤਾ ਪਰ ਦੇ ਕੇ ਅਸੀਂ ਆਪਣਾ ਹਸਪੀਟਲ ਤੱਕ ਪਹੁੰਚਾ ਦਿੱਤਾ ਗਿਆ ਵਾ ਇਹ ਕਿੰਨੇ ਕੇ ਬਈ ਦੀ ਘਟਣਾ ਜੀ ਪਰੇਡ ਦੌਰਾਨ ਹੀ ਹੋਈ ਹੈ ਪਰੇਡ ਦੌਰਾਨ ਹੀ ਹੋਇਆ ਇਹ ਤੁਹਾਡੀ ਇੱਕ ਬਹਿਸ ਵੀ ਹੋ ਰਹੀ ਸੀ ਕਿਸੇ ਨਾਲ ਕੌਣ ਸੀਗੇ ਉਹ ਉਹ ਸਾਡੇ ਇੰਚਾਰਜ ਸੀ ਡਾਕਟਰ ਲਖਮਿੰਦਰ ਹਾਂ ਹਾਂ ਕੀ ਕਹਿ ਰਹੇ ਸੀ ਤੁਹਾਨੂੰ ਈ ਸਾਈਡ ਵੀ ਹੀ ਇਜ਼ ਅ ਇੰਚਾਰਜ ਕਹਿੰਦੇ ਸਾਨੂੰ ਪਹਿਲਾਂ ਤੁਹਾਨੂੰ ਸਾਨੂੰ ਕਾਲ ਕਰਕੇ ਦੱਸਣਾ ਸੀ ਫਿਰ ਜੇ ਬੱਚੇ ਨੂੰ ਕੁਝ ਹੋ ਜਾਂਦਾ ਤਾਂ ਫਿਰ ਮੈਂ ਦੇਖਦਾ ਮਤਲਬ ਜੋ ਵੀ ਤੁਹਾਨੂੰ ਪਤਾ ਹੀ ਉਸ ਚੀਜ਼ ਦਾ ਮੇਰੀ ਪਰ ਮੇਰੇ ਪ੍ਰੋਟੋਕਾਲ ਇਹ ਕਹਿੰਦੇ ਆ ਸਰ ਵੀ ਪਹਿਲਾਂ ਪੇਸ਼ੈਂਟ ਨੂੰ ਦੇਖਣਾ ਨਾ ਕੇ ਆਪਣੇ ਇਨਚਾਰਜ ਨੂੰ ਇਨਫਾਰਮ ਕਰਨਾ ਉਹਨੂੰ ਫਰਸਟ ਏਡ ਦੇਣੀ ਤੇ ਉਹਨੂੰ ਆਪਣਾ ਸਹੀ ਸਲਾਮਤ ਹਸਪੀਟਲ ਤੱਕ ਪਹੁੰਚਾਉਣਾ ਜੋ ਮੈਨੂੰ ਮੇਰੀ ਡਿਊਟੀ ਦੱਸਦੀ ਹੈ ਉਹ ਤੁਸੀ ਪਹੁੰਚਾ ਦਿੱਤਾ ਹਸਪੀਟਲ ਅਸੀਂ ਹਸਪੀਟਲ ਪਹੁੰਚਾ ਦਿੱਤਾ ਹੈ ਬੱਚੇ ਠੀਕ ਨੇ ਜੀ ਬੱਚੇ ਠੀਕ ਨਹੀਂ ਕੀ ਨਾਮ ਹੈ ਮੇਰਾ ਨਾਮ ਰੁਪਨਦਰ ਹੈ ਸਭੇ ਇੱਕ ਇੱਕ ਤੇ ਟ੍ਰੇਡ ਤੋਂ ਆ ਕੇ ਰਹਤੇ ਹਾਂ ਕਿ ਪੇਸ਼ ਕੀ ਆ ਨਾ ਸਲਾਮਤ ਹੈ ਤੇ ਕਹਿੰਦੇ ਬੱਚੇ ਵੀ ਉਹਨਾਂ ਨੇ ਛੱਡੀ 108 ਦਾ ਆਸਪਤਾਲ ਚਾਕੇ ਆਈਏ ਆਪਣੀ ਕਿ ਮੈਂ ਆਪੋ ਇਸਪਤਾਲ ਜਾ ਕੇ ਦੇਖਿਆ ਤੇ ਬੱਚੇ ਬਿਲਕੁਲ ਠੀਕ ਠਾਕ ਨਹੀਂ ਜੀ ਜੀਬਾਨ ਸਾਹਿਬ ਗੱਲ ਕਰੀਏ ਤਾਂ ਉਹਨਾਂ ਦਾ ਫੋਨ ਲਾਉਣਾ ਜ਼ਰੂਰੀ ਹੈ ਜਾਂ ਪਹਿਲਾਂ ਮੈਡੀਕਲ ਅਫਸਰ ਨੂੰ ਇਨਫੋਰਮੇਸ਼ਨ ਦੇਣਾ ਜ਼ਰੂਰੀ ਹੈ ਬੱਚੇ ਨਿਬ ਬਚਾਉਣਾ ਵੀ ਜ਼ਰੂਰੀ ਹੈ ਪਰ ਨਾਲ ਦੀ ਨਾਲ ਮੈਡੀਕਲ ਨੌਲੇਜ ਵਿੱਚ ਲਿਆਉਣਾ ਜ਼ਰੂਰੀ ਸੀ ਉਹਨਾਂ ਦਾ ਫਾਰਮਾਸਿਸਟ ਦਾ ਮੈਡੀਕਲ ਟੀਮ ਦਾ ਵੀ ਗੇਂ ਚਾਰਜ ਮੈਂ ਇੱਥੇ ਮੌਜੂਦ ਹਾਂ ਫੰਕਸ਼ਨ ਦੇ ਵਿੱਚ ਤੇ ਮੈਨੂੰ ਨਹੀਂ ਦੱਸਿਆ ਗਿਆ ਤੁਹਾਡੇ ਕੋਲ ਐਸਐਮਓ ਮਛਾੜਾ ਵੀ ਬੋਲਦੇ ਹੋ ਇੰਸਾਨ ਉਹਨਾਂ ਨੂੰ ਉਹਨਾਂ ਨੂੰ ਪਤਾ ਸੀ ਕਿ ਮਤਲਬ ਕਿ ਇਹ ਕਿਵੇਂ ਹੋ ਸਕਦਾ ਮੈਨੂੰ ਉਹਨਾਂ ਨੇ ਦੱਸਿਆ ਕਿ ਆ ਗੱਡੀ 108 ਬੜੀ ਤੇਜ਼ੀ ਨਾਲ ਗਈ ਹੈ ਅਸੀਂ ਨਾਲ ਇਕੱਠੇ ਬੈਠੇ ਆਂ ਫਿਰ ਮੈਂ ਉਸੇ ਵੇਲੇ ਫੋਨ ਕੀਤਾ ਤੇ ਉਸੇ ਵੇਲੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਬੱਚੇ ਬੇਹੋਸ਼ ਹੋਇਆ ਤੇ ਮੈਂ ਲੈ ਕੇ ਜਾ ਰਿਹਾ ਜੱਟ ਸਾਹਿਬ ਬੱਚੇ ਦੀ ਜਾਨ ਬਚਾਉਣਾ ਜ਼ਰੂਰੀ ਹੈ ਜਾਂ ਡਿਊਟੀ ਕਰਨੀ ਜ਼ਰੂਰੀ ਡਿਊਟੀ ਕਰਨੀ ਜ਼ਰੂਰੀ ਹੈ ਤੇ ਬੱਚੇ ਦੀ ਜਾਨ ਬਚਾਉਣਾ ਜ਼ਿਆਦਾ ਜ਼ਰੂਰੀ ਹੈ ਇਰ ਉਹਨਾਂ ਨੇ ਤਾਂ ਸਹੀ ਕੀਤਾ ਉਹਨਾਂ ਨੇ ਸਹੀ ਕੀਤਾ ਮੈਂ ਗਲਤ ਨਹੀਂ ਕਹਿ ਰਿਹਾ ਪਰ ਘਟੋ ਘਟ ਸਿਨੀਅਰ ਅਫਸਰ ਦੀ ਉਸੇ ਵੇਲੇ ਨੌਲੇਜ ਲੈਣਾ ਜ਼ਰੂਰੀ ਸੀ ਮਤਲਬ ਉਹ ਨੂੰ ਇਹ ਵੀ ਕਹਿ ਰਹੇ ਸੀ ਉਹਨਾਂ ਨੂੰ ਵੀ ਮੈਂ ਤੁਹਾਨੂੰ ਨੋਟਿਸ ਭੇਜੂਗਾ ਦੇਖੋ ਜੀ ਜਦੋਂ ਸੀਨੀਅਰ ਨੂੰ ਦੱਸਿਆ ਵੀ ਨਹੀਂ ਕੋਈ ਇਨਫੋਰਮ ਹੀ ਨਹੀਂ ਕਰੇਗਾ ਕਿ ਜ਼ਿੰਮੇਵਾਰੀ ਤਾਂ ਸੀਨੀਅਰ ਬੰਦੇ ਦੀ ਬਣ ਜਾਂਦੀ ਹੈ ਮੇਰੇ ਨੌਲੇਜ ਤੋਂ ਬਿਨਾ ਹੀ ਉਹਦੇ ਪੁਜੀਟੇ ਸ਼ਿਫਟ ਹੋਏ ਨੇ